ਚਲਾ ਵੀ।
ਹਾਂਜੀ, ਇੱਕ ਸੌ ਅੱਸੀ ਗੱਟੇ ਬੋਲੋ ਜੀ।
ਹਾਂਜੀ,
ਹਾਂਜੀ ਭਾਈ, ਇੱਕ ਸੌ ਅੱਸੀ ਗੱਟੇ।
ਵਧੀਆ।
ਨਹੀਂ ਨਹੀਂ, ਉਹ ਗੱਟਾ ਕਿਤੇ ਮਿਲਣਾ ਆਲੂ ਦੋਵੇਂ ਨਾਲ ਦੇ।
ਮਟਰ ਦਾ ਕੈਮਰਾ ਮੈਨੂੰ ਲਾਈ ਦੇ। ਹਾਂਜੀ ਹਾਂਜੀ,
ਦੇਖੋ ਜੀ, ਆਲੂਆਂ ਦੀ ਜਿਹੜੀ ਬੋਲੀ ਲੱਗਣ ਲੱਗੀ ਆ, ਦੇਖਦੇ ਆ ਕੀ ਰੇਟ ਜਾਂਦੇ ਆਲੂ। ਲਓ ਜੀ।
ਠੀਕ ਹੈ, ਵਧੀਆ ਜੀ।
ਕੱਟਾ ਲਿਆਓ। ਚਲੋ ਇੱਕ ਮੈਂ ਆਲੂਆਂ ਦੀ ਬੋਲੀਆਂ ਫ੍ਰੀ ਹੋ ਕੇ ਕਰਨਾ ਤੁਹਾਡੇ ਨਾਲ ਗੱਲ।
ਆਵਾਜ਼ ਤੋਂ ਜੋ ਮਰਜ਼ੀ ਬੋਲੋ। ਹਾਂਜੀ, ਇੱਕ ਸੌ ਅੱਸੀ ਅੱਸੀ,
ਆਹੋ, ਕੱਟਾ ਨਹੀਂ ਹੈਗਾ ਮੇਰਾ ਤਾਂ ਉਹਦਾ ਵੀ ਸਰਦਾ, ਉਹਦੇ ਕੋਲ ਆਉਂਦੇ ਨੇ ਤਿੰਨ ਕੱਟੇ, ਤਿੰਨਾਂ ਦਾ ਮਸਾ ਸਰਦਾ ਹੈ।
ਇੱਕ ਸੌ ਅੱਸੀ ਅੱਸੀ, ਇੱਕ ਸੌ ਅੱਸੀ ਅੱਸੀ ਜਾਏ।
ਹੈਲੋ।
ਹਾਂਜੀ, ਅੱਸੀ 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 ਅੱਸੀ, ਇੱਕ ਸੌ ਅੱਸੀ ਅੱਸੀ ਸੁਭਾਸ਼,
ਹਾਂ, ਖਾਤਾ ਨੰਬਰ ਭੇਜ।
ਇੱਕ ਸੌ ਅੱਸੀ ਅੱਸੀ, ਇੱਕ ਸੌ ਅੱਸੀ ਅੱਸੀ।
ਮੈਂ ਆਲੂਆਂ ਦੀ ਬੋਲੀ ਤੋਂ ਬਾਅਦ ਪੰਜ ਮਿੰਟ ਬਾਅਦ ਹੋ ਜਾਂਦਾ।
ਹਾਂਜੀ, ਇੱਕ ਸੌ ਅੱਸੀ ਅੱਸੀ ਜਾਏ, ਇੱਕ ਸੌ ਅੱਸੀ ਅੱਸੀ। ਹਾਂਜੀ, ਪਚਾਸੀ ਪਚਾਸੀ, ਨੱਬੇ ਨੱਬੇ, ਨੱਬੇ ਨੱਬੇ, ਨੱਬੇ ਨੱਬੇ, ਨੱਬੇ ਨੱਬੇ, ਇੱਕ ਸੌ ਨੱਬੇ ਨੱਬੇ।
ਹਾਂ,
ਹਾਂਜੀ, ਇੱਕ ਸੌ ਨੱਬੇ ਨੱਬੇ, ਇੱਕ ਸੌ ਨੱਬੇ ਨੱਬੇ। ਖੱਤਾ ਤਾਂ ਉਹੀ ਹੈ। ਇੱਕ ਸੌ ਨੱਬੇ ਨੱਬੇ ਉਹੀ ਬੰਦੇ ਨੇ।
ਓਏ ਉਹ ਭਾਈ ਇਹ ਆ ਨਿਹਾਲੋ, ਉਹ ਕੱਲ ਵਾਲਾ ਹੀ ਏ।
ਇੱਕ ਸੌ ਨੱਬੇ ਨੱਬੇ ਨਹੀਂ, ਉਹੀ ਹੈ। ਇੱਕ ਸੌ ਨੱਬੇ ਨੱਬੇ ਉਹੀ ਹੈ।
ਕੱਲ ਵਾਲਾ ਹੀ
ਆਹੋ,
ਇੱਕ ਸੌ ਨੱਬੇ ਨੱਬੇ, ਪਚਾਨਵੇਂ, ਪਚਾਨਵੇਂ, ਪਚਾਨਵੇਂ,
ਪਚਾਨਵੇਂ
ਕਿੰਨੇ ਕੱਟੇ ਨੇ?
ਪਚਾਨਵੇਂ, ਪਚਾਨਵੇਂ, ਇੱਕ ਸੌ ਅੱਸੀ ਕੱਟੇ ਗਏ ਆ।
ਉਹ ਇੱਕ ਸੌ ਪੈਂਹਠ ਸੱਤਰ ਹੋ ਜਾਣੇ ਨੇ।
ਪਚਾਨਵੇਂ ਪਚਾਨਵੇਂ, ਇੱਕ ਸੌ ਪਚਾਨਵੇਂ ਪਚਾਨਵੇਂ। ਹਾਂਜੀ, ਇੱਕ ਸੌ ਪਚਾਨਵੇਂ ਪਚਾਨਵੇਂ, ਇੱਕ ਸੌ ਪਚਾਨਵੇਂ ਪਚਾਨਵੇਂ, ਇੱਕ ਸੌ ਪਚਾਨਵੇਂ ਪਚਾਨਵੇਂ ਜਾਏ। ਹਾਂ, ਮਲਕੀਤ ਸਿੰਘ, ਪਚਾਨਵੇਂ ਪਚਾਨਵੇਂ, ਪਚਾਨਵੇਂ ਪਚਾਨਵੇਂ। ਵੰਡਣਾ ਤਾਂ ਨਹੀਂ ਤੋੜ ਕੋਈ। ਪਚਾਨਵੇਂ ਪਚਾਨਵੇਂ ਲੱਗਦਾ ਦੇ ਨਹੀਂ। ਪਚਾਨਵੇਂ ਪਚਾਨਵੇਂ ਜਾਏ।
ਤੇ ਹੁਣ ਵੀ ਤਾਂ ਇੰਨੇ ਖੜੇ ਹੀ ਨੇ ਬੋਲਣ ਵਾਸਤੇ।
ਹਾਂ, ਇਹ ਤਾਂ ਗੱਲ ਠੀਕ।
ਚੱਲ ਐ ਸਹੀ ਹੈ।
ਪਚਾਨਵੇਂ ਪਚਾਨਵੇਂ। ਹਾਂਜੀ ਹਾਂਜੀ, ਪਚਾਨਵੇਂ ਪਚਾਨਵੇਂ,
ਸੱਤਰ ਲਿਖਦੇ ਯਾਰ। ਚੱਲ
ਦੋ ਦੋ ਸੌ ਜਾਏ, ਦੋ ਦੋ ਸੌ। ਹਾਂਜੀ, ਜਾਏ ਜੀ, ਦੋ ਦੋ ਸੌ ਜਾਏ, ਦੋ ਦੋ ਸੌ ਬੋਲਣਾ ਜੀ।
ਹਾਂ ਰਾਜਵੀਰ ਵੀਰੇ।
ਦੋ ਦੋ ਸੌ ਜਾਏ, ਦੋ ਦੋ ਸੌ ਜਾਏ, ਦੋ ਦੋ ਸੌ ਬੋਲਣਾ ਮਲਕੀਤ ਸਿੰਘ, ਦੋ ਦੋ ਸੌ ਜਾਏ। ਉਹਨੇ ਕੱਲ ਵਾਲੇ ਕੱਲ ਲਿਖ ਲਈਏ, ਕੱਲ ਦੋ ਸੌ ਰੁਪਏ ਆਇਆ ਜੀ।
ਜੇ ਤਾਂ ਕੋਈ ਬੋਲਦਾ ਹੈ,
ਹਾਂਜੀ, ਦੋ ਸੌ ਰੁਪਏ ਦੇਣਾ ਜੀ। ਬੋਲਣਾ ਜੀ, ਜਾਏ ਦੋ ਦੋ ਸੌ। ਮੰਦਾ ਯਾਰ ਉਸ ਸਾਲ। ਹਾਂਜੀ, ਜੈ ਜੀ, ਜੈ ਜੀ, ਜੈ ਜੀ। ਹਾਂਜੀ, ਬੋਲਣਾ ਤੁਸੀਂ ਆਣਾ ਕਰੋ। ਇੱਕ ਸੌ ਸੱਤਰ ਰੁਪਏ ਦਾ ਸਰਦਾਰ ਜੀ, ਤੁਹਾਡੀ ਮਰਜ਼ੀ ਜਿਵੇਂ ਤੁਸੀਂ ਕਹਿੰਦੇ ਜੀ।
ਲੈ ਚੱਲ ਗਏ ਮੋੜ ਕੇ ਤੁਹਾਡੇ ਸਟੋਰ 'ਚ ਲਾ ਦੇਗੇ।
ਜਿਵੇਂ ਤੁਹਾਡਾ ਵੀ ਸਟੋਰ ਹੀ ਹੈ।
ਹਾਂਜੀ,
ਦੋ ਸੌ ਦਾ ਕਰੋ ਪੂਰਾ।
ਹਾਂ, ਦੋ ਦੋ ਸੌ ਚੱਲਿਆ ਜੀ।
ਹਾਂ, ਦੋ ਸੌ ਦਾ ਕਰ ਦਿਓ।
ਹਾਂਜੀ
ਕੀ ਬਣਦਾ? ਪੰਜਾਹ ਰੁਪਏ ਦਾ ਲੇਬਰ ਨੂੰ ਦੇ ਦੇਣੇ ਮੈਂ।
ਆਇਆ ਰਿਆ ਬੜਾ ਏ।
ਓਏ ਉਂਝ ਹੀ ਲੱਗਦਾ ਹੈ।
ਹਾਂਜੀ, ਦੋ ਸੌ ਜਾਈ। ਹਾਂਜੀ, ਦੋ ਸੌ ਜਾਈ ਜੀ, ਜਾਏ ਦੋ ਸੌ। ਬੋਲੀ ਤਾਂ ਇਹਨਾਂ ਦੀ ਏ।
ਚੱਲ ਇੱਕ ਸੌ ਅੱਸੀ ਕਰ ਦਈਏ ਯਾਰ।
ਦੋ ਸੌ ਦਸ
ਹਾਂ, ਫਿਰ ਵੀ ਮੇਰਾ ਜੀਜਾ ਲੱਗਦਾ ਏ।
ਉਹ ਭਰਾਵਾ, ਬੜੀ ਇੱਜ਼ਤ ਦੇਤੀ ਉਹ, ਕਿਤੇ ਕੁੱਟਣ ਹੀ ਨਾ ਲੱਗ ਪਵੇ।
ਜਾਏ, ਦੋ ਸੌ ਦਸ, ਦੋ ਸੌ ਦਸ ਜਾਏ। ਬੋਲਣਾ ਜੀ, ਜਾਏ ਜੀ, ਉਸ ਤੋਂ ਬਾਅਦ ਜਾਈ ਹਾਂਜੀ ਬੋਲਣਾ ਜੀ, ਜਾਈ ਬੋਲਣਾ ਜਾਈ
ਨਹੀਂ ਯਾਰ, ਸਾਡੀਆਂ ਅੱਠ ਪੀੜ੍ਹੀਆਂ ਨੂੰ ਇੱਜ਼ਤ ਦਿੱਤੀ ਹੈ ਤੇ ਅਸੀਂ ਇੱਕ ਪੀੜ੍ਹੀ ਨੂੰ ਨਹੀਂ ਇੱਜ਼ਤ ਦੇ ਸਕਦੇ।
ਵੇਦਾ ਹੋ ਗਿਆ ਨਾ ਦੂਜੇ ਪਾਸੇ ਆਹ ਬਰਾਬਰ
ਜੀ। ਹਾਂਜੀ ਸਰਦਾਰ ਜੀ, ਦੇਈਏ ਫਿਰ ਕਰ ਦਈਏ
ਦੇ ਦਿਓ ਹੁਣ ਕੀ ਹੈ।
ਕੰਮ ਤਾਂ ਕਰਦੇ ਕਰਦਾ ਹੈ।
ਜੱਸ, ਦੇ ਦਈਏ ਇੱਕ ਸੌ ਅੱਸੀ,
ਐਡਾ ਉਹਦਾ ਦੇਤਾ।
ਕੀ ਪਾ ਪੱਕਾ ਹੀ ਮਰਜ਼ੀ ਤੇਰੀ, ਆਪਾਂ ਕੋ ਘਰ ਤਾਂ ਲਿਜਾਣਾ ਹੀ ਨਹੀਂ ਹੁਣ।
ਇੱਕ ਸੌ ਅੱਸੀ ਰੁਪਏ। ਹਾਂਜੀ,
ਹਾਂਜੀ, ਤੂੰ ਕਿੰਨਾ ਲੈਣਾ ਹੈ?
ਲਓ ਜੀ, ਇਹ ਲੱਗੇ ਆ ਇੱਕ ਸੌ ਤੇ ਅੱਸੀ ਰੁਪਏ।
ਹਾਂ
ਅਗਲੇ ਦੇਖਦੇ ਆ ਕੀ ਰੇਟ ਜਾਂਦਾ।
ਇਹ ਕਿੰਨੇ ਕੱਟਿਆ ਬਈ ਮਨਦੀਪ ਸਿੰਘ?
ਸੌ
ਸੌ ਕੱਟਾ ਬੋਲਣਾ ਜੀ। ਹਾਂ, ਦੋ ਸੌ ਪੰਜਾਹ ਪੰਜਾਹ ਸੱਠ ਸੱਠ, ਦੋ ਸੱਠ ਸੱਠ, ਦੋ ਸੱਠ ਸੱਠ,
ਇਹ ਵੀ ਆਪਣੇ ਵਰਗੇ
ਅੱਜ ਜੱਦੀ ਸਰਦਾਰ ਨੇ ਕਾਪੀ ਚੱਕੀ ਖੜੇ ਹੋ ਕੋਈ।
ਦੋ ਸੱਠ ਸੱਠ। ਹਾਂ, ਦੋ ਸੱਠ ਸੱਠ, ਦੋ ਸੱਠ ਸੱਠ।
ਇਹ ਲਾਲ ਆਲੂ ਆ ਜੀ, ਵਧੀਆ ਮੋਟਾ।
ਹਾਂ ਵਿਜੇ ਕੁਮਾਰ, ਦੋ ਸੱਠ ਸੱਠ, ਸੱਤਰ ਸੱਤਰ,
ਕਿਹੜਾ ਹੁੰਦਾ ਇਹ?
ਆਪਾਂ ਰਿਕਾਰਡਿੰਗ ਕਢਾ ਲਾ।
ਦੋ ਸੌ ਸੱਤਰ ਸੱਤਰ, ਸੱਤਰ ਸੱਤਰ ਜਾਏ। ਹਾਂਜੀ, ਦੋ ਸੌ ਸੱਤਰ ਸੱਤਰ, ਸੱਤਰ ਸੱਤਰ, ਸੱਤਰ ਸੱਤਰ।
ਮੈਂ ਤਾਂ ਭਰਾਵਾ ਤੀਹ ਚਾਲੀ ਕੱਟੇ ਲੈਣੇ ਆ, ਤੀਹ ਚਾਲੀ।
ਸਾਰੇ ਸ਼ਹੀਦ ਹੋਏ ਭੈਣੇ। ਸੱਤਰ ਸੱਤਰ ਜਾਏ ਬੋਲਣਾ ਜੀ।
ਹਜੇ ਤਾਂ ਹੋਣੇ, ਹਜੇ ਤਾਂ ਹੋਣੇ ਨੇ।
ਸੱਤਰ ਸੱਤਰ ਅਜੇ ਹੋਣਗੇ ਹੋਰ।
ਪਝੱਤਰ ਪਝੱਤਰ।
ਪਝੱਤਰ ਪਝੱਤਰ, ਪਝੱਤਰ ਪਝੱਤਰ। ਹਾਂਜੀ, ਪਝੱਤਰ ਪਝੱਤਰ,
ਢਾਈ ਸੌ ਪੱਕਾ ਲਿਖਦੇ ਲਾ ਲੈਣਾ ਯਾਰ।
ਅੱਸੀ ਅੱਸੀ, ਅੱਸੀ ਅੱਸੀ। ਹਾਂ ਵਿਜੇ ਕੁਮਾਰ,
ਕੱਲ ਕੀ ਭਾਅ ਸੀ ਇਹ?
ਇਹ ਵੀ ਆਪਾਂ ਨਹੀਂ ਹੋਇਆ ਸੀ।
ਇਹ ਆ ਜੀ ਐਲ ਆਰ ਆਲੂ ਆ ਲਾਲ।
ਅੱਸੀ ਅੱਸੀ, ਅੱਸੀ ਅੱਸੀ ਜਾਏ।
ਹਾਂ, ਲਿਖਾ ਦਈਏ ਸੱਠ। ਲਿਖਾ ਦੇ ਸੱਠ, ਚਲੋ ਜੇ ਕੋਈ ਵਾਧਾ, ਜੇ ਕੋਈ ਵਾਧਾ ਠੀਕ ਹੈ ਕੱਲ।
ਨਹੀਂ ਮੰਨਦਾ ਦੋ ਨੱਬੇ ਨੱਬੇ ਜਾਈ। ਬੋਲਣਾ ਵਿਜੇ ਕੁਮਾਰ, ਜਾਏ ਦੋ ਨੱਬੇ ਨੱਬੇ। ਅੱਜ ਛਾਂਟੀ ਹੋਇਆ ਇਹ ਮਾਲ।
ਉਹ ਜਾ
ਦੋ ਨੱਬੇ ਨੱਬੇ। ਉਹਨੇ ਨੇੜੇ ਤਾਂ ਆਇਆ, ਕੁਝ ਨਹੀਂ ਹੋਣਾ। ਨੱਬੇ ਨੱਬੇ ਜਾਏ। ਉਹਨੇ ਉਹ ਛਾਂਟੀ ਕੀਤਾ ਮਾਲ ਅੱਜ, ਬਹੁਤ ਹੀ ਬਹੁਤ ਵਧੀਆ ਮਾਲ। ਦੋ ਨੱਬੇ ਨੱਬੇ ਜਾਏ।
ਸਾਡੇ ਦੋ ਗੱਟੇ ਕੀਤੇ ਨੇ।
ਬੋਲਣਾ ਵੀ ਹਾਂਜੀ, ਸੁਭਾਅ ਜਾਏ ਫਿਰ। ਦੋ ਨੱਬੇ ਨੱਬੇ, ਦੋ ਸੌ ਨੱਬੇ ਨੱਬੇ ਜਾਏ। ਬੋਲਣਾ ਜੀ, ਜਾਏ ਤੇ ਬੋਲਣਾ ਤੁਸੀਂ ਕਹਿਣਾ। ਹਾਂਜੀ, ਜਾਏ ਬੋਲਣਾ, ਜਾਏ ਖੱਟੋ ਜੀ।
ਠੀਕ ਹੈ, ਚੱਲ ਐਵੇਂ ਕਰ।
ਪੈਂਤੀ ਗੱਡੇ ਕਰਦੇ ਨਾਲ ਵੇਖ
ਇਹ ਵੀਹ ਗੱਟੇ ਜੀ, ਦੋ ਸੌ ਤੇ ਨੱਬੇ ਰੁਪਏ ਲੱਗੇ ਆ। ਆਹ ਦੇਖਦੇ ਆ ਕੀ ਰੇਟ ਜਾਂਦਾ।
ਹਾਂ,
ਹਾਂਜੀ, ਸ਼ਾਂਟੀ ਸ਼ਾਂਟੀ ਹੋਇਆ ਮਾਲ ਇੱਕ ਸੌ ਵੀਹ ਗੱਟੇ।
ਕੱਟੇ ਨੂੰ ਟੱਲ ਵਾਲਾ ਵੀਰੇ, ਛਾਂਟੀ ਵਾਲਾ ਮਾਲ ਵੀ ਸਿੱਧਾ ਸਟੋਰੀ ਮਾਲ ਬੋਲੋ।
ਐਚ ਡੀ ਐਫ ਸੀ ਚ
ਬਹੁਤ ਮਿੰਦਰ ਨਾਲ ਬਲੌਗ ਕਿੱਥੇ ਹੈਗਾ ਯਾਰ ਬੇਲੀ ਮੇਰਾ?
ਇਹ ਛਾਂਟੀ ਹੋਇਆ ਮਾਲ ਆ ਜੀ, ਵਧੀਆ ਐਲ ਆਰ
ਬਹੁਤ ਕਿੱਥੇ ਆ? ਬੋਲੋ ਬਣਾ ਰੱਖੋ ਜੀ
ਲੈ
ਲਾਲ ਆਲੂ ਆ ਜੀ,
ਯਾਰ,
ਹਾਂਜੀ, ਇੱਕ ਸੌ ਵੀਹ ਗੱਟੇ
ਐਲ ਆਰ ਕੁਆਲਿਟੀ ਆ।
ਬੋਲੋ ਬਣਾ ਰੱਖੋ ਯਾਰ।
ਆ ਸਿੱਧਾ ਸਟੋਰ ਯਾਰ।
ਇਕਵੰਜਾ ਕਿਲੋ ਭਰਤੀ ਏ, ਛਾਂਟੀ ਵਾਲਾ ਮਾਲ ਹੀ।
ਸ਼ਾਂਟੀ ਹੋਇਆ ਮਾਲ ਇੱਕ ਸੌ ਵੀਹ ਗੱਟੇ।
ਬੋਲੋ ਰੱਬ ਦੇ ਪਿਆਰਿਓ।
ਕੀ ਗੱਲ?
ਤਿੰਨ ਸੌ ਤੀਹ ਤੇ ਕੱਚੇ।
ਆ ਮਹਿੰਦਰ ਪਾਰਦਾ ਨੇ ਇਹਨੂੰ ਬੁਲਾਓ।
ਉਹ ਬਹੁਤ ਮਿੰਦਰ ਸਿੰਘ ਫੜ, ਮਹਿੰਦਰ ਸਿੰਘ ਨੂੰ ਫੜ ਯਾਰ। ਆ ਰਿੰਕੂ ਨੂੰ ਫੜ। ਬਹੁਤ ਮਿੰਦਰ ਸਿੰਘ ਜੀ, ਬਹੁਤ ਮਿੰਦਰ ਸਿੰਘ ਜੀ, ਬਹੁਤ ਮੇਰਾ ਭਾਈ ਵਾਲੇ ਨਾਲ
ਉਹ ਸ਼ਾਮ
ਉਹ ਬਾਬੂ ਪਿੱਛਾ ਪਿੱਛਾ ਤੁਰਿਆ ਜਾਂਦਾ।
ਤਿੰਨ ਸੌ ਜੀ ਜਾਈ, ਤਿੰਨ ਸੌ, ਤਿੰਨ ਸੌ। ਹਾਂ ਵੀ ਰਿੰਕੂ, ਤਿੰਨ ਸੌ, ਤਿੰਨ ਸੌ। ਬਹੁ ਨੂੰ ਫੜ, ਬਹੁ ਮਹਿੰਦਰ ਸਿੰਘ ਨੂੰ ਫੜ।
ਕਿੰਨੇ ਕੱਟੇ ਆ?
ਇੱਧਰ ਗਿਆ।
ਕਿੱਥੇ ਗਿਆ?
ਇਹ ਕਿੰਨੇ ਕਿਹੜੇ ਵੀਰ ਜੀ?
ਇੱਕ ਸੌ ਵੀਹ ਗੱਟੇ, ਇੱਕ ਸੌ ਵੀਹ।
ਇੱਕ ਸੌ ਵੀਹ ਕਿਹੜੇ ਛਾਂਟੀ ਵਾਲਾ ਮਾਰ, ਇਕਵੰਜਾ ਕਿਲੋ ਭਰਤੀ, ਸਿੱਧਾ ਸਟੋਰ। ਇੱਥੇ ਸਿੱਧਾ ਛਾਂਟੀ ਵਾਲਾ ਮਾਲ ਨਾਲ ਸਿੱਧਾ ਸਟੋਰ ਹੈ। ਕੀ ਗੱਲ ਹੈ? ਛਾਂਟੀ ਹੋਇਆ ਮਾਲ।
ਮੈਂ ਭਰਾਵਾ
ਤਿੰਨ ਸੌ ਪੰਜ ਯਾਰਾ ਨਾਂ ਤਾਂ ਲਿਖਾਣਾ ਹੀ ਪੈਣਾ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ। ਜੈ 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 ਜੈ। ਤਿੰਨ ਸੌ ਪੈਂਤੀ ਹੈ, ਤਿੰਨ ਸੌ ਪੈਂਤੀ, ਤਿੰਨ ਸੌ
ਹਾਂਜੀ ਨਾਨੂ ਭਾਈ।
ਪਾਪਾ ਬਾਹਰ ਲੈਣ ਗਿਆ।
ਪੈਂਤੀ। ਹਾਂ ਵੀਰੇ ਦਾ ਸ਼ਾਮ ਲਾਲ, ਤੂੰ ਇੱਥੇ ਲੈ ਲੈ, ਕੋਈ ਕਹਿੰਦਾ ਬੰਬਾ ਲੈਣ ਗਿਆ।
ਮੈਂ ਮੇਰੀ ਤੇ ਗੱਡੀ ਆ ਰਹੀ ਐਲ ਆਰ ਦੀ।
ਜੈ ਪੈਂਤੀ। ਹਾਂਜੀ ਜੈ ਜੀ, ਤਿੰਨ ਸੌ ਪੈਂਤੀ। ਜੈ ਨਾਨੂ ਜੈ। ਆਪਾਂ ਸਜ਼ਾ ਕਰ ਦਈਏ, ਕਰ ਦਈਏ ਹਰ। ਜੈ ਪੈਂਤੀ
ਪੰਮੇ ਬਾਬੂ ਨੂੰ ਪੁੱਛ ਲਓ।
ਹੈ, ਚਾਲੀ, ਪੰਤਾਲੀ।
ਕਰਦੇ ਫਿਰ। ਐਵੇਂ ਵੇਲਾ
ਐਵੇਂ ਨਹੀਂ,
ਲੈ
ਨਾਲ।
ਐਵੇਂ ਨਹੀਂ।
ਫਿਰ ਤੂੰ ਨਿਹਾਲੇ ਦੀ ਬੋਲੀ ਧੱਕੇ ਨਾਲ ਪਾਣਾ ਨਾ ਤੇ ਹੁਣ ਤੁੰਨੀ ਜਾਣਾ।
ਪੰਤਾਲੀ, ਪੰਤਾਲੀ ਜੈ, ਤਿੰਨ ਸੌ ਪੰਤਾਲੀ ਜੈ।
ਮੈਂ ਤਾਂ ਆਪਾਂ ਨਾ ਵੇਦਾ ਪਈ।
ਉਹ ਬਹੁਤ ਮਿੰਦਰ, ਹਾਂ ਬਹੁਤ ਮਿੰਦਰ ਨੂੰ ਫੜ ਕਾਕਾ, ਬਹੁਤ ਮਿੰਦਰ।
ਬਾਈ ਸਟੋਰ ਵਾਲਾ ਫੜਿਆ ਲੋ, ਸਟੋਰ ਵਾਲੇ ਤੋਂ ਇੱਕ ਰੋ ਇੱਧਰ
ਆਹੋ।
ਤਿੰਨ ਸੌ ਪੰਤਾਲੀ ਬਾਊ, ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ।
ਆਵੇ ਹੋ ਅੱਧਾ ਸਟੋਰ ਮੋਟਾ ਮਾਲ ਉਹ ਜੰਮੂ ਵਾਲਾ।
ਅਰਨ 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 ਤਿੰਨ ਸੌ ਪੰਤਾਲੀ। ਜੈ ਬਾਊ ਜੈ।
ਅਰਲ ਅਰਲ ਅਰਲ।
ਤਿੰਨ ਸੌ ਪੰਤਾਲੀ ਉਹ ਜੈ ਬਾਊ। ਹਾਂ ਪੰਜਾਹ ਕਰ, ਬਾਹਰੋਂ ਬਾਰੀ ਆਏ ਨੇ। ਪੰਜਾਹ ਕਰ, ਪੰਜਾਹ ਕਰ, ਪੰਜਾਹ, ਵੀਹ, ਤੀਹ ਰੁਪਏ ਛੋੜ ਨੇ, ਠੀਕ ਹੈ। ਅੱਠ ਉੱਤੇ, ਬਾਕੀ ਸਾਰਾ ਕੁਝ ਉੱਤੇ। ਜੈ ਪੰਜਾਹ ਕਰ, ਜੈ ਪੰਜਾਹ ਕਰ।
ਵੇਚ ਦੇ ਚਾ।
ਪਚਵੰਜਾ ਜੈ ਵੀਰੇ, ਪਚਵੰਜਾ, ਪਚਵੰਜਾ ਜੈ ਵੀਰੇ, ਜੈ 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 ਵੀਰੇ।
ਪੰਜਾਂ ਦਾ ਮਿਲ ਜਾਣਾ ਹੁਣ। ਹੁਣ ਮਿਲ ਜਾਏਗਾ
ਓਏ
ਪਚਵੰਜਾ, ਸੱਠ, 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 ਸੱਠ।
ਕਰਦੇ ਕਰਦੇ।
ਫੜ ਪਾਉ ਨੂੰ ਤਿੰਨ ਸੌ ਤੀਹ ਰੁਪਏ।
ਹਾਂ ਫੜ ਪਾਉ ਨੂੰ, ਫੜ ਲੋ ਫੜ ਲੋ ਫੜ ਲੋ।
ਚੱਲ
ਆ ਫੜ ਯਾਰ, ਕਿਹਦਾ ਹੈਗਾ ਸੀਗਾ?
ਇਹ ਲਓ ਜੀ ਤਿੰਨ ਸੌ ਤੇ ਤੀਹ ਰੁਪਏ ਜੀ।
ਇੱਧਰ।
ਆਹ ਦੇਖਦੇ ਜੀ ਕੀ ਰੇਟ ਜਾਂਦਾ।
ਨਹੀਂ ਨਹੀਂ, ਹੁੰਦਾ ਕੀ ਫਾਇਦਾ? ਕਿਹੜੇ ਕੁਆਲਿਟੀ
ਬੋਲ ਯਾਰ।
ਆ? ਪੱਚੀ ਗੱਟੇ ਜੀ, ਪੱਚੀ ਗੱਟੇ,
ਇਹ ਡਾਇਮੰਡ ਆਲੂ ਆ ਜੀ ਚਿੱਟਾ।
ਪੱਚੀ ਗੱਟੇ। ਗੱਡੀ ਕਿਹੜੀ ਆ ਗਈ?
ਮੇਰੀ ਹੈਗੀ ਗੱਡੀ ਰਾਮ ਯਾਰ, ਕੈਂਸਲ ਹੋ ਗਿਆ ਸ਼ਾਮ ਨੂੰ ਕਹਿੰਦੇ ਭਰਾਵਾ।
ਪੱਚੀ ਗੱਟੇ, ਪੱਚੀ।
ਉਹ ਤਾਂ ਕਿਸੇ ਨੂੰ ਪਛਾਣ ਦੇ ਫੜ ਕਿਸੇ ਨੂੰ ਪਛਾਣ ਦੇ ਫੜ ਲਈਏ। ਆਪਾਂ ਆਲੂ ਲੈਣਾ ਵੇਖੀ ਚੱਲ ਤੂੰ ਮੇਰੇ ਮਗਰ ਮਗਰ ਤਮਾਸ਼ਾ ਵੇਖੀ ਜਾ ਅੱਜ।
ਢਾਈ ਸੌ, ਢਾਈ ਸੌ, ਢਾਈ ਸੌ, ਦੋ ਸੌ ਪੰਜਾਹ, ਪਚਵੰਜਾ,
ਤਮਾਸ਼ਾ ਵੇਖੀ ਚੱਲ। ਬਾਦਸ਼ਾਹ ਮੁੱਕਰ ਗਿਆ ਹੀ, ਕਹਿੰਦਾ ਨਹੀਂ ਦੇਣੀ।
ਪਚਵੰਜਾ, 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 ਸੱਠ, ਪੈਂਹਠ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਪੰਜ, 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 ਤੀਹ ਰੁਪਏ ਛੋੜੀ, ਪੰਜ, ਤਿੰਨ ਸੌ ਪੰਜ, ਦਸ, ਦਸ, ਦਸ।
ਦਸ ਕਿੰਨੇ ਹੋਏ? ਦਸ, ਪੰਦਰਾਂ, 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 ਪੰਦਰਾਂ। ਨਹੀਂ ਵੇਚਣਾ ਬਾਦਸ਼ਾਹ ਨੂੰ।
ਉਹ ਤਿੰਨ ਕਿ ਦਿਨਾਂ ਦਾ ਹੈਗਾ, ਤਿੰਨ ਚਾਰ ਦਿਨ ਦਾ ਹੈਗਾ।
ਤਿੰਨ ਸੌ ਪੰਦਰਾਂ ਰੁਪਏ ਲੱਗੀ ਸੀ, ਪਰ ਨਹੀਂ ਵੇਚਣਾ ਬਾਈ ਨੇ। ਆਹ ਦੇਖਦੇ ਹਾਂ ਕੀ ਰੇਟ ਜਾਂਦਾ।
ਬਾਈ ਡਾਇਮੰਡ, ਡਾਇਮੰਡ ਆ ਗਿਆ, ਡਾਇਮੰਡ ਸੁਪਰ ਮਾਲ ਇੱਕ ਸੌ ਤੀਹ ਕੱਟੇ ਬਾਈ। ਨਹੀਂ ਬੋਲੀ ਤਾਂ ਇਕੱਠੇ ਨਹੀਂ ਹੋਈ
ਇੱਕ ਸੌ ਤੀਹ ਗੱਟੇ ਆ ਬਾਈ ਡਾਇਮੰਡ, ਚਿੱਟਾ ਡਾਇਮੰਡ।
ਲੋ ਬਾਊ ਜੀ, ਛੱਟਾ ਮਾਲ ਸੁਪਰ, ਤੀਹ ਛੱਡੇ ਜਾਣਗੇ। ਹਾਂਜੀ, ਤਿੰਨ ਸੌ ਤੀਹ ਜੀ, ਤਿੰਨ ਸੌ ਪੰਜਾਹ, ਤਿੰਨ ਸੌ ਸੱਠ, ਸੱਤਰ।
ਛੋੜ ਕਿੰਨੀ ਹੈ?
ਰੋਟੀ ਕਰਾਂਗੇ ਯਾਰ।
ਚਾਰ ਨੱਬੇ ਬੋਲ।
ਹਾਂਜੀ, ਤਿੰਨ ਸੌ ਨੱਬੇ, ਤੀਹ ਛੱਡਾਂਗੇ, ਤਿੰਨ ਸੌ ਨੱਬੇ, ਚਾਰ ਸੌ ਦਸ, ਦਸ,
ਤਿੰਨ ਸੌ ਨੱਬੇ ਚਾਲੀ। ਇਹ ਆਪਣੀ ਆਪਣੀ ਅੱਖ ਦਾ ਫਰਕ ਹੈ।
ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ। ਲਓ ਜੀ, ਚਾਰ ਸੌ ਤੀਹ, ਪੈਂਤੀ। ਮਾਲ ਬਹੁਤ ਚਮਕਦਾਰ ਮਾਲ ਏ, ਛੱਡਣ ਵਾਲਾ ਮਾਲ ਨਹੀਂ ਹੈਗਾ ਲਾਲਾ ਜੀ।
ਇਹ ਜਿਹੜਾ ਮਾਲ ਲਏਗਾ ਨਾ, ਉਹਦੇ ਘਰੇ ਮੁੰਡਾ ਜੰਮੇਗਾ।
ਸੁਪਰ ਮਾਲ ਏ, ਸੁਪਰ। ਤੂੰ ਪਹਿਲਾਂ ਖੜਾ ਹੋ ਯਾਰ। ਚਾਲੀ ਕੱਟਾ ਜਿਹੜਾ ਮਰਜ਼ੀ ਹੋਰ ਲਾ ਲਓ ਯਾਰ,
ਹੈਗਾ ਦਾਮੋ ਜ਼ਮਾਨੇ ਦੇ
ਜਿਹੜਾ ਤੇਰਾ ਦਿਲ ਕਰੇ ਕੱਟਾ ਲਵਾ ਯਾਰ।
ਖਾਲੀ ਨਾ ਜਿਹੜਾ
ਉਹ ਲਾਏ ਗੱਟਾ ਲਿਆ, ਜਿਹੜਾ ਮਰਜ਼ੀ ਲੈ ਗੱਟਾ ਯਾਰ।
ਚੰਡੀਗੜ੍ਹ ਹੀ ਹੈ।
ਮੁੰਡੇ ਦਾ ਨਾਂ ਕੀ ਰੱਖਿਆ?
ਲਿਆ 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 ਯਾਰ।
ਫਲੇ ਫਲੇ ਫਲੇ।
ਆਓ ਜੀ, ਗੋਲੀ ਮੋਟੀ ਗੋਲੀ ਕੱਢੀ ਹੋਈ ਹੈ ਸਾਰੀ।
ਏ ਆ ਚੱਲੇ ਪਾਸ ਆ ਗਏ, ਪਾਸ ਆ ਗਏ, ਪਾਸ ਡੇਰੇ ਹੀ ਆ ਗਏ।
ਪੜਦੇ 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 ਮਾਲ ਬਹੁਤ ਜੀ ਸਾਰਾ ਟੌਪ ਬਣਿਆ।
ਆਈ ਮੱਖਣ ਦੇ ਪੇੜੇ।
ਹਾਂਜੀ ਲਾਲਾ ਜੀ ਦੀ ਬੋਲੀ ਚਾਰ ਸੌ ਚਾਲੀ। ਹਾਂਜੀ ਜੈ। ਹਾਂਜੀ ਬਾਊ ਜੀ, ਬੋਲੀ ਬਾਹਰ ਏ।
ਆ ਬਾਊ ਨੇ ਲੈਣਾ ਲੈਣਾ ਬਾਊ ਜੀ। ਚਾਰ ਸੌ ਚਾਲੀ ਬੋਲੀ ਆ।
ਚਾਰ ਸੌ ਚਾਲੀ ਬੋਲੀ ਜੀ, ਤੀਹ ਛੱਡੇ ਜਾਣੇ ਆ।
ਹੈਂ?
ਹਾਂਜੀ, ਚਾਰ ਸੌ ਚਾਲੀ, ਚਾਰ ਸੌ ਚਾਲੀ। ਜੈ ਜੀ, ਜੈ ਬਾਊ ਜੀ, ਜੈ ਜੀ। ਹਾਂਜੀ ਸ਼ਾਮਲਾ ਜੀ ਬੋਲ ਜੀ, ਹਲੋ ਬੋਲੇ ਜੀ।
ਆਲੂ ਡਾਇਮੰਡ।
ਜੈ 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 ਜੈ। ਖੱਟੋ ਲਾਲਾ ਜੀ। ਆ ਬਾਈ ਗੋਲੀ ਹੈਗੀ ਡਾਇਮੰਡ ਦੀ ਜੀ।
ਇਹ ਸੁਰਜੀਤ ਲਵੇਗਾ। ਗੋਲੀ ਕਿੱਥੇ ਹੈਗਾ? ਆ ਆ ਗਿਆ ਗੋਲੀ ਵਾਲਾ ਗਾਹਕ। ਇਹ ਤਾਂ ਬਹੁਤ ਲਾਲਾ ਜੀ ਆਪਣੇ ਉਹ ਮਹਿੰਦਰ ਜੀ।
ਪਾਪਾ ਜੀ ਆਓ ਜੀ।
ਭੈਣ ਦੇ ਯਾਰ ਨਾਲ ਤਿੰਨ ਘੰਟੇ ਪਾ ਕੇ
ਇਹ ਉਤਲੀ ਛੱਤ ਜਿਹੜੀ ਨਾ ਅਸੀਂ ਇਹਦੇ ਨਾਲ ਭਰਨੀ ਹੈ। ਇਹ ਗੋਲੀਆਂ ਖਾਓ, ਹੁਕਮ ਕਰੋ ਜੋ ਦੋਵੇਂ ਜਿਹੜੇ ਤੁਸੀਂ ਦੋਵੇਂ ਜਿਹੜੇ ਤੁਸੀਂ ਮੇਰੇ ਆਦਰਨੀ ਹੈ, ਮੈਂ ਕੁਛ ਕਹਿ ਨਹੀਂ ਸਕਦਾ ਤੁਹਾਨੂੰ ਦੋਨਾਂ ਨੂੰ ਹੀ।
ਚਾਰ ਕਮਰੇ, ਚਾਰੇ ਕਮਰੇ ਛੱਡੇ
ਹੋਰ ਕੋਈ ਹੁੰਦਾ ਮੈਂ ਜ਼ੋਰ ਮਜ਼ਾਕ ਕਰ ਦਿੰਦਾ।
ਤੁਸੀਂ ਤਾਂ ਕਿਹਾ ਭਗਾਈ ਨਾ ਕਰਾਓ, ਇੱਕੋ ਰੇਟ ਮੁੱਲ ਲਾਓ।
ਆ ਇੱਕੋ ਰੇਟ ਲਾਓ।
ਬੀ ਲਈ ਵਰਤ ਸਕਦੇ ਆਪਾਂ।
ਇਹ ਕੀ ਹੋਇਆ ਏ?
ਇਹ ਲਾਲਾ ਨੂੰ ਆਇਆ ਜੀ ਚਾਰ ਸੌ ਦਸ ਰੁਪਏ। ਆ ਜੀ ਬਾਬਾ ਜੀ,
ਗੁਰੂਆ ਵਾਹਨ ਚਲਾਏ ਅੱਜ ਇਹਨਾਂ ਨੇ ਪੰਜ ਸੌ ਥੱਲੇ ਗੱਲ ਨਹੀਂ ਕਰਦੇ।
ਉਹ ਬੋਲੀਏ ਕੁਛ। ਰਿੰਕੂ ਬੋਲਣਾ ਯਾਰ।
ਆਏ ਤੇ ਮੰਡੀ ਆਏ ਆਏ।
ਹਾਂਜੀ, ਨਹੀਂ ਜੀ, ਨਹੀਂ ਛੱਡ ਯਾਰ, ਇਹਨੂੰ ਕਹਿੰਦਾ ਕਰ ਇਹ।
ਲਓ ਜੀ, ਇਹ ਨਹੀਂ ਵਿਕਿਆ ਬਾਈ ਜੀ।
ਕਿੰਨੇ ਗੱਟੇ ਨੇ?
ਆਹ ਦੇਖਦੇ ਹਾਂ ਕੀ ਰੇਟ ਜਾਂਦਾ ਡਾਇਮੰਡ ਆਲੂ ਚਿੱਟਾ। ਵਧੀਆ ਮੋਟਾ ਸਾਫ।
ਆਜੋ ਬਾਊ ਜੀ, ਇੱਕ ਸੌ ਸੱਠ ਬਾਹਠ ਗੱਟੇ, ਛੱਟਾ ਆਲੂ ਛੱਟਾ। ਹਾਂਜੀ ਰਾਜਵੀਰ ਵੀਰੇ, ਨਾਂ ਰੱਖੀਏ।
ਇੱਕ ਸੌ ਸੱਠ ਬਾਹਠ ਗੱਟੇ ਆ।
ਦੋ ਸੌ ਤੀਹ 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 ਛੋਟ, ਦੋ ਸੌ ਤੀਹ, ਦੋ ਸੌ ਤੀਹ, ਦੋ ਸੌ ਤੀਹ, ਦੋ ਸੌ ਤੀਹ। ਹਾਂਜੀ ਅਹ ਸ਼ਾਮਲਾਲ ਜੀ, ਬਾਊ ਜੀ, ਦੋ ਸੌ ਤੀਹ ਛੱਟਾ ਆਲੂ ਹੈ, ਤੈਨੂੰ ਕੀ ਹੋਇਆ? ਦੋ ਸੌ ਤੀਹ, ਦੋ ਸੌ ਤੀਹ। ਹਾਂਜੀ ਰਾਜਵੀਰ, ਦੋ ਸੌ ਤੀਹ।
ਚਲਾ ਜਾਏਗਾ।
ਸਟੋਰ ਚਲੇ ਅਬ ਆ ਉਹਦਾ ਭਾ ਦਈਏ, ਚਲੇ ਜਾਣਗੇ ਜਿੱਥੇ ਮਰਜ਼ੀ, ਲੋਕਲ ਹੀ ਹੈ ਨਾ ਸਟੋਰ।
ਭਾ ਮੁੜ ਕੇ ਭਾ ਦੋ ਤੀਹ ਰਹਿ ਜੇ ਤੂੰ ਕਵੇਂ ਕਿ ਵੀ ਇੱਥੇ ਰਹਿਣਾ ਜੇ।
ਉਹ ਲੈ ਹੁਣੇ ਆਪਾਂ ਪੁੱਛ ਕੇ ਹੀ ਵੇਚਣਾ ਹੈ, ਉਹ ਚਲੇ ਜਾਣਗੇ ਸਟੋਰ।
ਪੁੱਛ ਲੈ, ਪਹਿਲਾਂ ਪੁੱਛ
ਦੋ ਸੌ ਤੀਹ, ਪੈਂਤੀ ਤੀਹ ਛੋਟ, ਪੈਂਤੀ, ਦੋ ਸੌ ਪੈਂਤੀ।
ਛੋੜ ਨਾ।
ਦੋ ਇਹ ਹੈਗੇ ਨੇ ਇੱਕ ਸੌ ਸੱਠ ਗੱਟੇ। ਦੋ ਸੌ ਪੈਂਤੀ, ਦੋ ਦੋ ਸੌ ਪੈਂਤੀ ਪਾਲਾ ਤੂੰ ਪੰਜ ਜੇ ਤੇਰਾ ਜੀ ਕਰਦਾ ਤਾਂ। ਦੋ ਸੌ ਪੈਂਤੀ, ਦੋ ਸੌ ਪੈਂਤੀ, ਚਾਲੀ, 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 ਦੋ ਸੌ ਚਾਲੀ, ਦੋ ਸੌ ਚਾਲੀ, ਪੰਤਾਲੀ, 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 ਪੰਜਾਹ।
ਗੱਟੇ ਕਿੰਨੇ ਨੇ?
ਇਹ ਹੈਗੇ ਨੇ ਇੱਕ ਸੌ ਸੱਠ ਗੱਟੇ।
ਮੈਂ ਨਹੀਂ ਲੈਣੇ ਭਰਾ।
ਦੋ ਸੌ ਤੇ ਅੱਸੀ ਯਾਰ, ਦੋ ਸੌ ਅੱਸੀ, ਦੋ ਸੌ ਅੱਸੀ, ਦੋ ਸੌ ਅੱਸੀ, ਪਚਾਸੀ, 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 ਪਚਾਸੀ।
ਚੱਲ ਪਚਾਸੀ ਹਜ਼ਾਰ।
ਹਾਂਜੀ, ਦੋ ਸੌ ਪਚਾਸੀ ਆਲੂ ਵਧੀਆ ਛੱਟਾ ਹੈ। ਦੋ ਸੌ ਪਚਾਸੀ, ਨੱਬੇ, ਨੱਬੇ। ਇੱਕ ਹੋਰ ਆਪਾਂ ਬੰਦੇ ਨੂੰ ਪੁੱਛੀਏ। ਦੋ ਸੌ ਨੱਬੇ ਜਾ ਰਿਹਾ ਹੈ। ਸੋਨੂੰ ਕੱਟਾ ਲਵਾ ਦੇ ਯਾਰ ਉੱਪਰੋਂ। ਹੈਲੋ,
ਆ ਬੋਲਦੇ ਹੀ
ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ।
ਗੱਟਾ ਲਵਾ।
ਕੱਟਾ ਆ ਰਿਹਾ ਦੋ ਸੌ ਪਚਾਨਵੇਂ।
ਤੁਲਿਆ ਮਾਲ।
ਕਿੰਨਾ ਤੁਲਿਆ ਹੈ? ਇਕਵੰਜਾ।
ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਖਰਾਜ, ਦੋ ਸੌ ਪਚਾਨਵੇਂ।
ਬਾਬਾ ਜੀ ਮਾਲ ਚੰਗਾ ਜੀ। ਇਹ ਪੁਖਰਾਜ।
ਪਖਰਾ ਜੀ ਚਿੱਟਾ।
ਆਲੂ ਵਧੀਆ ਸਾਰਾ ਹੈ। ਪਿਆਰ ਦੀ ਹੁਣ ਪਿਆਰ ਹੈ, ਤੋਂ ਬਾਅਦ ਕੀ ਪਿਆਰ ਕਰੀਏ। ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਹਾਂਜੀ। ਪੰਜ, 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 ਤਿੰਨ ਸੌ ਪੰਜ, ਤਿੰਨ ਸੌ ਪੰਜ, ਤਿੰਨ ਸੌ ਪੰਜ, ਹਾਂਜੀ, ਤਿੰਨ ਸੌ ਪੰਜ, ਦਸ, ਦਸ, ਤਿੰਨ ਸੌ ਦਸ, ਤਿੰਨ ਸੌ ਦਸ, ਪੰਦਰਾਂ, ਪੰਦਰਾਂ, ਤਿੰਨ ਸੌ, ਹਾਂ, ਤਿੰਨ ਸੌ,
ਲਾ ਤਿੰਨ ਸੌ ਰੁਪਈਆ ਉਹਨਾਂ ਨੂੰ ਪੂਰਾ ਲਾ।
ਤਿੰਨ ਸੌ ਪੰਦਰਾਂ, ਪੰਦਰਾਂ, ਵੀਹ, ਵੀਹ, ਤਿੰਨ ਸੌ ਤੀਹ ਲਿਖੀ ਚ ਰਿਹਾ, ਤਿੰਨ ਸੌ ਲਿਖਾਓ। ਮੈਂ ਪੁੱਛਦਾ ਫਿਰ ਜ਼ਿਮੀਂਦਾਰ ਨੂੰ, ਪੁੱਛਿਆ ਤਿੰਨ ਸੌ। ਹਾਂਜੀ, ਉਹ ਤਾਂ ਪਤਾ ਹੀ ਹੈ।
ਹੁਣ ਖਰਚੇ ਵੀ ਦੱਸ ਦੋ ਨਾਲ। ਖਰਚਾ ਤਾਂ ਪੈਣੀ ਪੈਣੀ ਹੈ।
ਹਾਂਜੀ, ਪੁੱਛ ਤਿੰਨ
ਤਿੰਨ ਸੌ ਤੇ ਖਰਚਾ ਲਿਆ ਜਾਏਗਾ।
ਤਿੰਨ ਸੌ ਖਰਚਾ ਉਹ ਤਾਂ ਯਾਰ ਲਾ।
ਤਿੰਨ ਸੌ ਪੱਚੀ ਰੁਪਏ ਪਵੇਗਾ ਜੀ। ਨੈਟ ਪਵੇਗਾ, ਨੈਟ ਉਹਨੂੰ
ਹਾਂਜੀ, ਉਹ ਤਿੰਨ ਸੌ ਪੱਚੀ ਨਹੀਂ, ਉਹ ਬੋਲਦਾ।
ਕਹਿ ਦਾਂਗੇ ਤਿੰਨ ਸੌ ਪੱਚੀ ਨੈਟ ਪਵੇਗਾ ਇਹਨੂੰ।
ਹਾਂਜੀ, ਬੋ- ਦੱਸੋ ਕਿਵੇਂ ਕਰੀਏ ਹੁਣ? ਬੋਲੀ ਬਾਹਰ ਹੈ। ਤਿੰਨ ਸੌ ਵੀਹ, ਤਿੰਨ ਸੌ ਵੀਹ।
ਉਹ ਲੱਲਾ ਪੰਜਾਂ ਉਹ ਲਹਾਲ ਕੀ ਹੋਇਆ ਇੱਥੇ? ਇਹ ਯਾਰ ਤਿੰਨ ਸੌ ਦੇ ਆੜ ਤੇ ਚੱਲ ਚੱਕ ਚੱਕ ਚੱਕ।
ਇਹ ਕਿੱਥੇ ਲਾਣਾ ਹੈ? ਇੱਥੇ ਗੱਡੀ ਲੀਚਣੀ ਹੈ? ਕਿੱਥੇ ਘੱਲਣੀ ਹੈ?